ਗੁਰਦੁਆਰਾ ਸ੍ਰੀ ਸਿੰਘ ਸਭਾ ਬਾਬਾ ਸੰਤ ਸਿੰਘ ਨਗਰ ਵਿਖੇ ਨਤਮਸਤਕ ਹੋਏ ਲੋਕ ਸਭਾ ਕਾਂਗਰਸ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਚੰਨੀ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਗੁਰੂ ਘਰ ਵਿੱਚ ਪ੍ਰਬੰਧਕ ਕਮੇਟੀ ਮੈਂਬਰਾਂ ਵੱਲੋਂ ਉਹਨਾਂ ਦੇ ਪਹੁੰਚਣ ਤੇ ਮਾਨ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਇਲਾਕਾ ਨਿਵਾਸੀਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਐਮਐਲਏ ਰਜਿੰਦਰ ਬੇਰੀ ਵੱਲੋਂ ਲੋਕ ਸਭਾ ਕਾਂਗਰਸ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਚੰਨੀ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ ਗਈ। ਇਸ ਮੌਕੇ ਤੇ ਬੱਬੂ ਨੀਲਕੰਠ, ਬੰਟੀ ਨੀਲਕੰਠ, ਹੈਪੀ ਨੀਲਕੰਠ, ਸੋਨੂ ਨੀਲਕੰਠ ਤੇ ਉਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਵਰਕਰ ਮੌਜੂਦ ਰਹੇ। ਜਲੰਧਰ ਤੋਂ ਖਾਸ ਰਾਹੁਲ ਸ਼ਰਮਾ ਦੀ ਰਿਪੋਰਟ।
ਤੋਂ ਅੱਜ ਪਹੁੰਚੇ ਹੋ?
ਅੱਜ ਬੰਟੀ ਨੀਲਕੰਠ ਜੀ ਤੇ ਬੱਬੂ ਨੀਲਕੰਠ ਜੀ ਤੇ ਉਹਨਾਂ ਦੇ ਭਰਾਵਾਂ ਵੱਲੋਂ ਬਹੁਤ ਹੀ ਸ਼ਾਨਦਾਰ ਇਲੈਕਸ਼ਨ ਦੀ ਚੋਣ ਮੀਟਿੰਗ ਕੀਤੀ ਗਈ ਹੈ, ਜਿਹੜੀ ਕਿ ਰੈਲੀ ਦੇ ਰੂਪ ਦੇ ਵਿੱਚ ਬਣ ਗਈ ਹੈ। ਬਹੁਤ ਉਤਸ਼ਾਹ ਜਲੰਧਰ ਦੇ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਮੈਂ ਧੰਨਵਾਦ ਹੈ ਪਰਿਵਾਰ ਦਾ ਕਿ ਉਹਨਾਂ ਨੇ ਆਪਣੇ ਸਾਰੇ ਸਾਥੀਆਂ ਨੂੰ ਬੁਲਾ ਕੇ ਇੱਥੇ ਬਹੁਤ ਬੜੀ ਭਰਵੀਂ ਰੈਲੀ ਕਰਾਈ ਹੈ।
ਠੀਕ ਹੈ, ਧੰਨਵਾਦ ਜੀ। ਅੱਜ ਜੋ ਪ੍ਰੋਗਰਾਮ ਹੋਇਆ, ਉਹਦੇ ਬਾਰੇ ਥੋੜਾ ਬਰੀਫ ਕਰ ਦਿਓ।
ਅੱਜ ਵਾਰਡ ਨੰਬਰ ਛਿਆਹਠ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ, ਪੂਰਵ ਮੁੱਖ ਮੰਤਰੀ, ਉਹ ਆਏ ਸੀਗੇ। ਛੋਟੀ ਜਿਹੀ ਮੀਟਿੰਗ ਸੀਗੀ, ਪਰ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਸੀਐਮ ਸਾਹਿਬ ਆ ਰਹੇ ਆ ਤੇ ਜਿਹੜਾ ਮੀਟਿੰਗ ਸੀ ਉਹ ਇੱਕ ਰੈਲੀ ਦਾ ਰੂਪ ਲੈ ਗਿਆ ਤੇ ਬਹੁਤ ਹੀ ਚੰਨੀ ਸਾਹਿਬ ਨੇ ਵਧੀਆ ਗੱਲਾਂ ਕੀਤੀਆਂ।
ਹੂੰ ਹੂੰ
ਜੋ ਭਾਰਤ ਸਰਕਾਰ ਨੇ, ਜੋ ਕਾਂਗਰਸ ਸਰਕਾਰ ਨੇ ਆਪਣਾ ਮੈਨੀਫੈਸਟੋ ਦਿੱਤਾ ਵਾ ਇਲੈਕਸ਼ਨ ਸੰਬੰਧੀ, ਉਹ ਬਹੁਤ ਹੀ ਸ਼ਲਾਘਾਯੋਗ ਆ।
ਹੂੰ ਹੂੰ।
ਉਹਨੂੰ ਸਾਰੇ ਵਰਗ ਨੂੰ ਨਾਲ ਲੈ ਕੇ, ਸਾਰਿਆਂ ਨੂੰ ਦੇਖਦੇ ਹੋਏ, ਸਾਰਿਆਂ ਦਾ ਹੀ ਉਹਦੇ 'ਚ ਹੱਕ ਪੂਰਿਆ ਗਿਆ ਵਾ। ਤੇ ਮੈਂ ਇਹੀ ਅਪੀਲ ਕਰਦਾ ਜੈ ਜਲੰਧਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਿ ਚੰਨੀ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਉਹਨਾਂ ਦੇ ਹੱਥ ਮਜ਼ਬੂਤ ਕਰੋ, ਤਾਂ ਜੋ ਅਸੀਂ ਆਪਣੇ ਪੰਜਾਬ ਨੂੰ ਇੱਕ ਦੁਬਾਰਾ ਫਿਰ ਤੋਂ ਸੋਨੇ ਦੀ ਚਿੜੀਆ ਬਣਾ ਸਕੀਏ।
ਠੀਕ ਹੈ, ਧੰਨਵਾਦ।
ਟਾਈਮ ਸੀ ਉਹ ਤਿੰਨ ਮਹੀਨੇ ਸੀਗਾ ਮਿਲਿਆ, ਪੰਜਾਬ ਦੀ ਵਾਗਡੋਰ ਇਹਨਾਂ ਨੂੰ ਮਿਲੀ ਸੀਗੀ। ਤੇ ਤੁਹਾਨੂੰ ਚੰਗਾ ਪਤਾ ਹੈ ਕਿ ਤੁਹਾਡੇ ਸਾਰੇ ਘਰਾਂ ਦੇ ਬਿੱਲ ਜਿਨ੍ਹਾਂ ਦੇ ਪੈਂਡਿੰਗ ਸੀਗੇ, ਸਾਰੇ ਚੰਨੀ ਸਾਹਿਬ ਨੇ ਮਾਫ ਕੀਤੇ ਸੀਗੇ। ਪਾਣੀ ਦੇ ਬਿੱਲ ਵੀ ਤੁਹਾਡੇ ਮਾਫ ਕੀਤੇ ਸੀਗੇ। ਹਜੇ ਤਾਂ ਸਿਰਫ ਤਿੰਨ ਦਿਨ, ਤਿੰਨ ਮਹੀਨੇ ਚੰਨੀ ਸਾਹਿਬ ਨੂੰ ਪੰਜਾਬ ਦੀ ਵਾਗਡੋਰ ਮਿਲੀ ਸੀਗੀ ਤੇ ਉਹਨਾਂ ਨੇ ਜਿਹੜੇ ਵੀ ਕੰਮ ਕੀਤੇ, ਸਿਰਫ ਹਵਾਈ ਕੰਮ ਨਹੀਂ ਸੀਗੇ, ਨਾਲੋਂ ਨਾਲ ਇੰਪਲੀਮੈਂਟ ਕਰਕੇ ਸਾਰੇ ਕੁਝ ਦਫ਼ਤਰਾਂ ਨੂੰ ਭੇਜਤਾ ਸੀਗਾ।